ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ Punjabi Artist ਚੈਨਲ ਤੇ। ਅੱਜ ਗੱਲ ਕਰਾਂਗੇ ਜੀ ਉਸ ਇਨਸਾਨ ਬਾਰੇ ਜੋ ਲਗਭਗ 40 ਸਾਲਾਂ ਤੋਂ ਵੀ ਜ਼ਿਆਦਾ ਸਾਲ ਨਹੀਂ ਸੁੱਤਾ। ਹਾਂਜੀ, ਤੁਸੀਂ ਬਿਲਕੁਲ ਠੀਕ ਸੁਣਿਆ, 40 ਸਾਲਾਂ ਤੋਂ ਵੀ ਵੱਧ। ਚਲੋ ਅੱਗੇ ਦੇਖਦੇ ਹਾਂ ਵੀ 40 ਸਾਲਾਂ ਤੋਂ ਵੀ ਵੱਧ ਜਾਗ ਕੇ ਬੰਦਾ ਜਿਉਂਦਾ ਰਹਿ ਸਕਦਾ ਹੈਗਾ? ਜੇ ਹਾਂ ਤਾਂ ਕੀ ਜਿਹੜੇ ਸਾਇੰਟਿਸਟ ਨੇ ਉਸ ਰਹੱਸ ਨੂੰ ਸੁਲਝਾ ਸਕੇ ਆ ਜਾਂ ਨਹੀਂ? ਚਲੋ ਦੇਖਦੇ ਹਾਂ ਆਪਾਂ ਅੱਗੇ। ਆਪਦੇ ਸਵਾਲਾਂ ਦੇ ਜਵਾਬ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਬਿਨਾਂ ਸਮਾਂ ਬਰਬਾਦ ਕੀਤੇ ਹੁਣ ਆਪਾਂ ਵੀਡੀਓ ਤੇ ਚੱਲਦੇ ਹਾਂ, ਆਜੋ ਬਈ। ਦੋਸਤੋ, ਗੱਲ ਆ 1942 ਦੀ, ਜਦੋਂ ਵੀਅਤਨਾਮ ਵਿੱਚ ਥਾਈਨੋਕ ਨਾਮ ਦੇ ਬੱਚੇ ਨੇ ਜਨਮ ਲਿਆ। ਬਾਕੀ ਬੱਚਿਆਂ ਦੀ ਤਰ੍ਹਾਂ ਹੀ ਉਸ ਦਾ ਬਚਪਨ ਬੀਤਿਆ ਅਤੇ ਫਿਰ ਉਹ ਹੌਲੀ-ਹੌਲੀ ਜਵਾਨ ਹੁੰਦਾ ਗਿਆ। ਉਸ ਦਾ ਨਿਤਨੇਮ ਵੀ ਬਾਕੀ ਲੋਕਾਂ ਵਰਗਾ ਸੀ, ਸਵੇਰੇ ਉੱਠਣਾ, ਕੰਮ ਤੇ ਜਾਣਾ ਅਤੇ ਥੱਕ ਹਾਰ ਕੇ ਰਾਤ ਨੂੰ ਗਹਿਰੀ ਨੀਂਦ ਸੌਂ ਜਾਣਾ। ਪਰ ਇਸ ਦੀ ਇਹ ਰੂਟੀਨ ਬਹੁਤਾ ਚਿਰ ਨਾ ਬਾਕੀ ਲੋਕਾਂ ਵਰਗੀ ਰਹੀ। 1976 ਨੂੰ ਜਦੋਂ ਉਹ 34 ਸਾਲਾਂ ਦਾ ਹੋਇਆ ਤਾਂ ਉਸ ਨੂੰ ਬਹੁਤ ਤੇਜ਼ ਬੁਖਾਰ ਹੋਇਆ। ਇਹ ਬੁਖਾਰ ਤਾਂ ਥੋੜ੍ਹੇ ਸਮੇਂ ਬਾਅਦ ਠੀਕ ਹੋ ਗਿਆ, ਪਰ ਇਸ ਤੋਂ ਬਾਅਦ ਜੋ ਉਸ ਨਾਲ ਵਾਪਰਿਆ ਉਹ ਬੜਾ ਹੈਰਾਨ ਕਰਨ ਵਾਲਾ ਸੀ। ਇਸ ਘਟਨਾ ਨਾਲ ਉਸ ਨੂੰ ਬਹੁਤ ਹੀ ਅਜੀਬ ਸ਼ਕਤੀ ਮਿਲ ਗਈ। ਉਸ ਨੇ ਦੇਖਿਆ ਕਿ ਉਸ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਪਰ ਇਹ ਇੱਕ ਦਿਨ ਲਈ ਨਹੀਂ ਸੀ। ਤੁਹਾਨੂੰ ਇਹ ਜਾਣ ਕੇ ਬੜੀ ਹੈਰਾਨੀ ਹੋਵੇਗੀ ਕਿ ਉਸ ਦਿਨ ਤੋਂ ਲੈ ਕੇ ਅੱਜ ਤੱਕ, ਮਤਲਬ 1976 ਤੋਂ ਲੈ ਕੇ 2024 ਤੱਕ ਉਹ ਸੁੱਤਾ ਨਹੀਂ ਹੈ। ਜਦੋਂ ਇਸ ਘਟਨਾ ਦੀਆਂ ਅਫਵਾਹਾਂ ਉੱਡਣ ਲੱਗੀਆਂ ਤਾਂ ਸਾਰੀ ਦੁਨੀਆ ਦੇ ਜਿਹੜੇ ਸਾਇੰਟਿਸਟ ਸੀ ਉਹ ਇਹਦੇ ਘਰ ਪਹੁੰਚਣ ਲੱਗੇ ਕਿ ਇਹ ਸੱਚ ਹੈ ਕਿ ਝੂਠ। ਉਹ ਜਾਣਨਾ ਚਾਹੁੰਦੇ ਸਨ ਕਿ ਕਿਵੇਂ ਕੋਈ ਵਿਅਕਤੀ ਬਿਨਾਂ ਸੁੱਤਿਆਂ ਰਹਿ ਸਕਦਾ ਹੈ। ਇਸ ਲਈ ਸਾਇੰਟਿਸਟ ਨੇ ਨੌਕ ਉੱਪਰ ਬਹੁਤ ਸਾਰੇ ਐਕਸਪੈਰੀਮੈਂਟ ਵੀ ਕੀਤੇ। ਉਹਨਾਂ ਨੂੰ ਇਹ ਤਾਂ ਯਕੀਨ ਹੋ ਗਿਆ ਵੀ ਜਿਹੜਾ ਥਾਈਨੋਕ ਆ ਉਹ ਸੱਚ ਬੋਲਦਾ, ਪਰ ਇਸ ਰਹੱਸ ਨੂੰ ਸੁਲਝਾਉਣ ਵਿੱਚ ਜਿਹੜੇ ਸਾਇੰਟਿਸਟ ਸੀ ਉਹ ਨਾਕਾਮਯਾਬ ਰਹੇ ਸੀ। ਉਸਨੇ ਕਈ ਵੱਡੇ ਵੱਡੇ ਡਾਕਟਰਾਂ ਨਾਲ ਆਪਦੀ ਇਸ ਬਿਮਾਰੀ ਬਾਰੇ ਗੱਲ ਕੀਤੀ ਤਾਂ ਡਾਕਟਰਾਂ ਨੇ ਉਸ ਨੂੰ INSOMANIA ਦਾ ਨਾਂ ਦੇ ਦਿੱਤਾ ਉਸ ਦੀ ਬਿਮਾਰੀ ਨੂੰ। ਜੇਕਰ ਦੋਸਤੋ ਤੁਹਾਨੂੰ INSOMANIA ਦਾ ਮਤਲਬ ਨਹੀਂ ਪਤਾ ਤਾਂ ਤੁਸੀਂ ਸਿੱਪੀ ਗਿੱਲ ਦਾ ਗਾਣਾ ਤਾਂ ਜ਼ਰੂਰ ਸੁਣਿਆ ਹੋਊਗਾ, ਜਿਹਦੇ ਵਿੱਚ ਉਹ ਕਹਿੰਦਾ, ਮੇਰਾ ਦਿਲ ਨਹੀਂ ਲੱਗਦਾ ਤੇਰੇ ਬਿਨਾਂ, ਮੇਰੀ ਅੱਖ ਨਹੀਂ ਸੌਂਦੀ ਰਾਤਾਂ ਨੂੰ। ਹਾਂਜੀ, ਅੱਖ ਦਾ ਰਾਤਾਂ ਨੂੰ ਨਾ ਸੌਣਾ INSOMANIA ਅਖਵਾਉਂਦਾ ਹੈ। ਯੂਨਾਈਟਿਡ ਸਟੇਟਸ ਦੀਆਂ ਕਈ ਕੰਪਨੀਆਂ ਥਾਈਨੋਕ ਉੱਪਰ ਫਿਲਮ ਬਣਾਉਣੀ ਚਾਹੁੰਦੀਆਂ ਸੀ, ਪਰ ਉਹਨੇ ਕਈ ਹਜ਼ਾਰਾਂ ਡਾਲਰਾਂ ਨੂੰ ਠੋਕਰ ਮਾਰ ਦਿੱਤੀ। ਉਹ ਨਹੀਂ ਸੀ ਚਾਹੁੰਦਾ ਕਿ ਮੇਰੀ ਜ਼ਿੰਦਗੀ ਵਿੱਚ ਕੋਈ ਹੋਰ ਦਖਲ ਅੰਦਾਜ਼ੀ ਦੇਵੇ। 2006 ਵਿੱਚ ਉਸ ਦਾ ਇੰਟਰਵਿਊ ਲਿਆ ਗਿਆ। ਥਾਈਨੋਕ ਨੇ ਆਪਣੀ ਜ਼ਿੰਦਗੀ ਬਾਰੇ ਖੁੱਲ੍ਹ ਕੇ ਗੱਲਾਂ ਕੀਤੀਆਂ। ਉਸ ਦਾ ਕਹਿਣਾ ਸੀ ਸ਼ੁਰੂ ਵਿੱਚ ਨਾ ਸੌਣ ਕਰਕੇ ਉਸ ਨੂੰ ਬੜੀ ਤਕਲੀਫ ਹੁੰਦੀ ਸੀ, ਪਰ ਬਾਅਦ ਵਿੱਚ ਇਹ ਉਸ ਦੀ ਆਦਤ ਬਣ ਚੁੱਕੀ ਸੀ। ਜਦੋਂ ਰਿਪੋਰਟਰ ਨੇ ਉਸ ਨੂੰ ਸਵਾਲ ਕੀਤੇ ਕਿ ਤੁਹਾਨੂੰ ਕਿਵੇਂ ਦਾ ਮਹਿਸੂਸ ਹੁੰਦਾ ਹੈ, ਤਾਂ ਉਸ ਦਾ ਜਵਾਬ ਸੀ ਕਿ ਨਾ ਸੌਣ ਕਰਕੇ ਉਹ ਇੱਕ ਰੁੱਖ ਵਰਗਾ ਹੋ ਗਿਆ ਹੈ ਜਿਸ ਨੂੰ ਪਾਣੀ ਨਹੀਂ ਮਿਲਦਾ। ਉਹ ਅੰਦਰੋਂ ਖਾਲੀ-ਖਾਲੀ ਮਹਿਸੂਸ ਕਰਦਾ ਹੈ ਅਤੇ ਹੁਣ ਸਦਾ ਲਈ ਸੌਣਾ ਚਾਹੁੰਦਾ।